ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ ਮਾਨਯੋਗ ਡੀਆਈਜੀ ਸਰ ਸਤਿੰਦਰ ਸਿੰਘ ਜੀ ਆਈਪੀਐਸ ਤੇ ਮਾਨਯੋਗ ਐਸਐਸਪੀ ਬਟਾਲਾ 소হেল ਕਾਸਿਮੀਰ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ ਜਿਹੜਾ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਜਿਹਦੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋ ਹੈ ਗੈਂਗ ਸੀਗਾ ਜਿਹੜਾ ਬਟਾਲਾ ਅੰਮ੍ਰਿਤਸਰ ਰੂਟਲ ਤੇ ਤਰਨਤਾਰਨ ਦੀ ਡਿਸਟ੍ਰਿਕਟਸ ਦੇ ਵਿੱਚ 스내ਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ ਜਿਹਦੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ ਜਿਹੜੇ ਜਨਰਲ ਸਟੋਰਸ ਨੇ ਜਿੱਥੋਂ ਡਿਲੀਵਰੀਜ਼ ਹੁੰਦੀਆਂ ਨੇ ਜਿਹੜੀਆਂ ਅਸੀਂ ਗੁੱਡਜ਼ ਐਂਡ ਪ੍ਰੋਡਕਟਸ ਆਨਲਾਈਨ ਮੰਗਾਨੇ ਆ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਇਹ ਪੰਜ ਪੈਂਬਰੀ ਗਰੋ ਸੀਗਾ ਜਿਹੜਾ ਪਿਛਲੇ 6-7 ਮਹੀਨਿਆਂ ਤੋਂ ਸਰਗਰਮ ਸੀਗਾ ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਦੀ FIRs ਵੀ ਰਜਿਸਟਰ ਹੋਈਆਂ ਸੋ ਇਹਨਾਂ ਨੂੰ ਜਿਹੜੀ ਲਾਸਟ ਐਫਆਈਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ 24 ਮਾਰਚ ਨੂੰ ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸਜੀਬ ਜੀ ਦੀ ਦਿਸ਼ਾ ਨਿਰਦੇਸ਼ ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਗੇਸ਼ ਕੱਕਰ ਜੀ ਸਾਡੀ ਸੀਆਈਏ ਦੀ ਟੀਮ ਸਾਰਿਆਂ ਨੇ ਇਹਨੂੰ ਐਜ਼ ਅ ਯੂਨਿਟ ਐਜ਼ ਅ ਟੀਮ ਇਹਨੂੰ ਟ੍ਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹ ਚਾਰ ਦੋਸ਼ੀਆਂ ਦੇ ਨਾਮ ਜਸਵੰਦਰ ਸਿੰਘ ਪੁੱਤਰ ਦਲਜੀਤ ਸਿੰਘ ਵਾਸੀ ਕਾਲੇਕੇ ਥਾਣਾ ਖਲਜੀਆ ਅੰਮ੍ਰਿਤਸਰ ਵਿਧਾਤੀ ਅਕਾਸ਼ਦੀਪ ਸਿੰਘ ਪੁੱਤਰ ਜਸਵੰਦਰ ਸਿੰਘ ਵਾਸੀ ਦੌਲੋਂ ਮੰਗਲ ਥਾਣਾ ਬਿਆਸ ਅਸ਼ਦੀਪ ਸਿੰਘ ਪੁੱਤਰ ਜਸਵੰਦਰ ਸਿੰਘ ਦੌਲੋਂ ਮੰਗਲ ਥਾਣਾ ਬਿਆਸ ਤੇ ਸਮਨਦੀਪ ਸਿੰਘ ਪੁੱਤਰ ਪਵਨਦੀਪ ਸਿੰਘ ਵਾਸੀ ਦੌਲੋਂ ਮੰਗਲ ਥਾਣਾ ਬਿਆਸ ਇਹ ਚਾਰੋਂ ਦੋਸ਼ੀ ਜਿਹੜੇ ਨੇ ਅੰਮ੍ਰਿਤਸਰ ਵਿਧਾਤੀ ਦੇ ਸੀਗੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੋਵੇ ਸਾਡੀ ਗ੍ਰਿਫਤ ਤੋਂ ਬਾਹਰ ਹੈ ਪਰ ਜਿਹੜਾ ਹੈ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਹੋਇਆ ਹੈ ਜਲਦੀ ਗ੍ਰਿਫਤਾਰ ਕਰਾਂਗੇ ਉਹਦਾ ਨਾਮ ਹੈ ਲਪ੍ਰੀਤ ਸਿੰਘ ਉਰਫ लवली ਪੁੱਤਰ ਸ਼ਮ ਰੇਜ ਸਿੰਘ ਵਾਸੀ ਸਠਿਆਲਾ ਇਹ ਵੀ ਅੰਬਸਰ ਦਿਹਾਤੀ ਦਾ ਇੱਥੇ ਦੱਸਣੀ ਹੈ ਕਿ ਇਹ ਹੈ ਕਿ ਇਹਨਾਂ ਨੇ ਪਿਛਲੀਆਂ 6 ਵਾਰ ਦਾਤਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀ ਜਦੇ ਵਿੱਚ ਮੁਕੱਦਮਾ ਨੰਬਰ 225 ਮਿਤੀ 2/9/24 ਜਿਹੜਾ ਕਿ ਥਾਣਾ ਜੜਿਆਲੇ ਦੇ ਵਿੱਚ ਦਰਜ ਹੋਇਆ ਸੀ ਜਦੇ ਵਿੱਚ ਇਹਨਾਂ ਨੇ 2 ਲੱਖ 70 ਹਜ਼ਾਰ ਦੀ ਖੋਹ ਕੀਤੀ ਸੀ ਮੁਕੱਦਮਾ ਨੰਬਰ 190 ਜੋੜਾ ਕਿ ਥਾਣਾ ਸਿਟੀ ਤਰੰਤ ਰੰਗ ਵਿੱਚ 16924 ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ 28437 ਰੁਪਏ ਪਲੱਸ ਇੱਕ ਰੈਡਮੀ ਦਾ ਮੋਬਾਈਲ ਜਿਹੜਾ ਸੀਗਾ ਉਹਦੀ ਖੋਹ ਕੀਤੀ ਸੀਗੀ ਮੁਕੱਦਮਾ ਨੰਬਰ 244 244 1911 2024 ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਏ ਜਿਹਦੇ ਵਿੱਚ ਇਹਨਾਂ ਨੇ 50000 ਦੀ ਜਿਹੜੀ ਖੋਹ ਕੀਤੀ ਸੀਗੀ ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕੱਦਮੇ ਜਿਹੜੇ ਤਿੰਨ ਵਾਰ ਦਾ ਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੇ ਜਾਂ ਜਿੱਤੇ ਮੁਕੱਦਮਾ ਨੰਬਰ 315 10 12 2024 ਪਿਛਲੇ ਸਾਲ ਦਾ ਜਿਹਦੇ ਵਿੱਚ ਇਹਨਾਂ ਨੇ 1,36,000 ਰੁਪਇਆ 254 ਰੁਪਏ ਪਲੱਸ ਇੱਕ ਮੋਬਾਈਲ ਬੰਦ ਬੱਤਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ ਨਾਲ ਇਹਦੇ ਇਸ ਤੋਂ ਬਾਅਦ ਐਫ ਆਈ ਆਰ ਨੰਬਰ 73 ਜਿਹੜੀ ਐਸ ਐਲ 9325 ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ 6 ਪਾਰਸਲ ਬੂਟਾ ਦੇ ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਉੱਥੋਂ ਖੋਹ ਕੀਤੀ ਨਾਲ ਲਿਪਸਟਿਕ ਅਤੇ ਬੈਗ ਦਾ ਰੇਡੀਜ਼ਾ ਜਿਹੜਾ ਜੁਐਲਰੀ ਕਾਸਮੈਟਿਕਸ ਦਾ ਸਮਾਨ ਸੀਗਾ ਉਹਦੀ ਖੋਹੀ ਸੀਗੀ ਇਹਨਾਂ ਨਾਲ ਜਿਹੜੀ ਲਾਸਟ ਐਫਆਈਆਰ ਐਫਆਈਆਰ ਨੰਬਰ 85 ਜਿਹੜੀ 24 ਤਿੰਨ 25 ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਦੋ ਮੋਬਾਈਲ ਫੋਨ Oppo ਤੇ Motorola ਦਾ ਜਿਹੜਾ ਮੋਬਾਈਲ ਫੋਨ ਉਹਦੀ ਖੋਜ ਕੀਤੀ ਸੀਗੀ ਕੁੱਲ 6 ਵਰਦਾਤਾਂ ਅਸੀਂ ਟ੍ਰੇਸ ਕਰਨ ਦੇ ਵਿੱਚ ਕੰਮ ਲੱਗ ਹੋਏ ਹਨ ਜਿਹਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਾ ਦੀ ਵਰਦਾਤ ਵੀ ਜਿਹੜੀ ਸ਼ਾਮਿਲ ਹੈ ਕੋਲ रिकਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ ਉਹਨਾਂ ਗੱਤਿਆਂ ਕੋਲੋਂ ਇਹਨਾਂ ਕੋਲੋਂ ਇੱਕ ਪਿਸਤੌਲ 32 ਬੋਰ ਸਮੇਤ ਦੋ ਜ਼ਿੰਦਾ ਰੋ ਇੱਕ ਇੱਕ ਪਾਈਪਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ ਜੇਮੂ ਆਈ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ ਇਹਨਾਂ ਪਾਸੋਂ ਇੱਕ ਮੋਟਰਸਾਈਕਲ ਸੀਡੀ ਡੀਲਕਸ ਇੱਕ ਬੁਲੱਟ ਮੋਟਰਸਾਈਕਲ ਇੱਕ ਸਪਲੈਂਡਰ ਮੋਟਰਸਾਈਕਲ ਇਹ ਵੀ ਰਿਕਵਰ ਹੋਏ ਨੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਚੁੱਕੇ ਹੋਏ ਫੋਨ ਮੋਟੋਰੋਲਾ ਦੇ ਰੈਡਮੀ ਦੇ ਜਿਹੜੇ ਫੋਨ ਸੇ ਉਹ ਰਿਕਵਰ ਹੋਏ ਨੇ ਅੱਗੇ ਇਸ ਤੋਂ ਬਾਅਦ ਉਹ ਨਜਾਇਜ਼ ਜਾਨਵਰ ਸਬਸੀ ਜਿਹੜਾ ਨਜਾਇਜ਼ ਪਿਸਟੋਲ ਆਜੀ ਜਿਹੜੇ ਬੰਦੇ ਕੋਲ ਕਿੱਥੋਂ ਆਉਂਦਾ ਤੇ ਸਰ ਕੇ ਗਰੁੱਪ ਨਾਲ ਕੰਮ ਕਰਦੇ ਕਿਵੇਂ ਵੈਸੇ ਕੋਈ ਮੇਰਾ ਆਪਣਾ ਹੀ ਗਰੁੱਪ ਹੈ ਜੀ ਇਹ ਆਪਣਾ ਹੀ ਇਹਨਾਂ ਨੇ ਇਸ ਲੁਟਕੋ ਵਾਲਾ ਗਰੁੱਪ ਕ੍ਰੀਏਟ ਕੀਤਾ ਪੰਜ ਬੰਦੇ ਤੇ ਇਨਵੋਲ ਸੀਗੇ ਤੇ ਬਾਕੀ ਉਹਨਾਂ ਦੀ ਹੋਰ ਤਕਰੀਰ ਛੱਡ ਕੇ ਬਧਾਰੇ ਆ ਕਿ ਇਹਨਾਂ ਦੇ ਜੋ ਹੋਰ ਵੀ ਕੋਈ ਸਾਥੀ ਹੋਣਗੇ ਜਾਂ ਕਿਸੇ ਨੇ ਇਹਨਾਂ ਨਾਲ ਸਾਥ ਦਿੱਤਾ ਹੋਏਗਾ ਤੇ ਉਹਨੂੰ ਵੀ ਅਸੀਂ ਇਨਵੋਲ ਕਰਦੇ ਹਾਂ ਇਹ ਤਕਰੀਰ ਸਾਰੇ ਅਮਰਸਰ ਜ਼ਿਲ੍ਹੇ ਨਾਲ ਸੰਬੰਧਿਤ ਸਾਰੀ ਸਟ੍ਰੈਟਜੀ ਇਹਦੀ ਕਿ ਇਹਦੇ ਸਾਰ ਅਮਰਸਰ ਜ਼ਿਲ੍ਹੇ ਛੱਡ ਕੇ ਦੂਸਰੇ ਜ਼ਿਲ੍ਹੇ ਜਾ ਕੇ ਇਸ ਤਿੱਕੇ ਦਾ ਕੰਮ ਨਹੀਂ ਜੀ ਸਟ੍ਰੈਟਜੀ ਦੇ ਵਿੱਚ ਐਸਐਚ ਦੀ ਨਹੀਂ ਅੰਦਰ ਸੋ ਜ਼ਿਲ੍ਹੇ ਦੇ ਵਿੱਚ ਹਨ ਜੰਡੇ ਵਾਲੇ ਵੀ ਵਰਦਤਾ ਕੀਤੀਆਂ ਬਿਆਸ ਵੀ ਕੀਤੀ ਤੇ ਤਰਨਤਾਰਨ ਵੀ ਕੀਤੀ ਬਾਅਦ ਸਿਟੀ ਆਪਣੇ ਨਾਲ ਹੀ ਨਾਲ ਲੱਗਦਾ ਜ਼ਿਲ੍ਹਾ ਰਾਤ ਦੇ ਸਮੇਂ ਵਰਦਤਾ ਕਰਦੇ ਸੀਗੇ ਇੱਕ ਵਾਰੀ ਬਾਰਦਾਤ ਹੋ ਗਈ ਦੂਜੀ ਵਾਰ ਫਿਰ ਕਰਜ ਹੌਸਲਾ ਵਧ ਗਿਆ ਪਰ ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੇ ਲਗਾਤਾਰ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਜੀ ਅਸਲ ਕਵਰ ਹੋਇਆ ਜੀ ਉਹਨਾਂ ਲਗਾ ਕਿਥੋਂ ਲੈ ਕੇ ਆਏ ਸੀ ਜੀ ਅਸਲ ਕਵਰ ਜਿਹੜਾ ਹੈ ਉਹ ਅਜੇ ਹੋਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜਲਦੀ ਜਦੋਂ ਸਾਨੂੰ ਲੀਡ ਮਿਲੇਗੀ ਅਸੀਂ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ

ਹਾਂਜੀ ਇਹ ਤਾਂ ਜੋ ਸਾਰੇ ਵਾਰਦਾਤ ਵਿੱਚ ਇਨਵੋਲਡ ਹੁੰਦੇ ਆ ਸਾਰੇ ਵਾਰਦਾਤ ਵਿੱਚ ਆnde ਸੀ ਸਾਰੇ ਹੀ ਇਨਵੋਲਡ ਹੈਗੇ ਸਾਰੇ ਮੇਨ ਹੈ ਜੀ ਸਾਰੇ ਨਸ਼ਾ ਪੱਤੇ ਕਰਕੇ ਕਰਦੇ ਹੈਗੇ ਜਾਂ ਕੋਈ ਪੈਸੀ ਕਰਦੇ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਹ ਕਾਰਜਿਕਤ ਹੋਗੇ ਗ੍ਰਫਤਾਰੀ ਤਾਂ ਜੀ ਸਿਟੀ ਸਬਲਾਈਂ ਪੁਲਿਸ ਸਟੇਸ਼ਨ ਵਾਲਿਆਂ ਨੇ ਕੀਤੀ ਹੈ ਇਹਨਾਂ ਦੀ ਜਦੋਂ ਇਹਨਾਂ ਨੂੰ ਫੜਿਆ ਗਿਆ ਹੈ ਫੀਅਰ ਦੇ ਵਿੱਚ ਇਹਨਾਂ ਨੇ ਕੀਤਾ